Hi guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਜ਼, ਤੁਸੀਂ ਵੀ ਕਹਿੰਦੇ ਹੋਣੇ ਕਿ ਵਲੌਗ ਸ਼ਾਮ ਨੂੰ ਸ਼ੁਰੂ ਕਰ ਰਹੇ ਆ। ਗਾਇਜ਼, ਵਲੌਗ ਸ਼ਾਮ ਨੂੰ ਸ਼ੁਰੂ ਨਹੀਂ ਕਰ ਰਹੇ। ਤੇ ਗਾਇਜ਼, ਅੱਜ ਦਾ ਵਲੌਗ ਇੰਨਾ ਕੁ ਜ਼ਿਆਦਾ ਸੋਹਣਾ ਬਣਿਆ ਨਾ, ਬਲਕਿ ਮੈਂ ਇਹ ਕਹਿੰਦਾ ਕਿ ਵਲੌਗ ਨਾਲੋਂ ਨਾ ਉਹ ਚੀਜ਼ ਜਦੋਂ ਹੋਈ ਤੇ ਮਨ ਬਹੁਤ ਜ਼ਿਆਦਾ ਖੁਸ਼ ਹੋਇਆ। ਹੋਇਆ ਇਸ ਤਰ੍ਹਾਂ ਸੀਗਾ ਕਿ ਇੱਕ ਕੰਪਨੀ ਦੇ ਵਿੱਚ ਨਾ ਸਾਡੇ ਆਂਟੀ ਨੇ, ਉਹ ਆਂਟੀ ਕੰਮ ਕਰਦੇ ਆ ਵਿਚਾਰੇ, ਤੇ ਅੱਜ ਉਹਨਾਂ ਦੀ ਗਾਇਜ਼ ਨਾ ਚੱਪਲ ਦਾ ਟੁੱਟ ਗਈ ਸੀਗੀ। ਤੇ ਚੱਪਲ ਦਾ ਵਿਚਾਰਾ ਇਹ ਸੀਗਾ ਕਿ ਚੱਪਲ ਹੁਣ ਉਹਨਾਂ ਤੋਂ ਕੰਮ ਵੀ ਨਹੀਂ ਹੋ ਰਿਹਾ, ਫੈਕਟਰੀ 'ਚ ਕੰਮ ਕਰਨਾ, ਤੁਹਾਨੂੰ ਪਤਾ ਜੀ ਮਾਲਕਾਂ ਨੇ ਕੰਮ ਕਰਾਉਣਾ ਤੇ ਉਹਨਾਂ ਨੇ ਸਾਰੀ ਦਿਹਾੜੀ ਕੰਮ ਕਰਾਉਣਾ। ਤੇ ਚੱਪਲ ਉਹਨਾਂ ਦੀ ਗਈ ਸੀ ਟੁੱਟ, 10, 10:15 ਵਜੇ ਸਵੇਰੇ, ਤੇ ਸਾਰੀ ਦਿਹਾੜੀ ਕੱਢਣੀ ਆ। ਤੇ ਗਾਇਜ਼, ਬਹੁਤ ਔਖਾ ਹੋ ਗਿਆ ਸੀਗਾ। ਤੇ ਗਾਇਜ਼, ਬਾਕੀ ਇਹ ਹੈ ਕਿ ਸਭ ਕੁਝ ਦੱਸੂਗਾ ਨਹੀਂ, ਵੀਡੀਓ ਪੂਰੀ ਦੇਖਿਓ, ਤੁਹਾਨੂੰ ਮਜ਼ਾ ਬਹੁਤ ਆਊਗਾ। ਤੇ ਵੀਡੀਓ ਚੰਗੀ ਲੱਗੇ ਤੇ ਇੱਕ ਗਾਇਜ਼ ਲਾਈਕ ਜ਼ਰੂਰ ਕਰਕੇ ਜਾਇਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਦੱਸਿਓ ਕਿ ਇਹ ਚੀਜ਼ ਚੰਗੀ ਹੋਈ ਜਾਂ ਮਾੜੀ ਹੋਈ, ਜੋ ਵੀ ਠੀਕ ਹੈ। ਠੀਕ ਹੈ ਜੀ, ਤੇ ਪਹਿਲਾਂ ਤੁਸੀਂ ਵੀਡੀਓ ਦੇਖ ਲਓ। ਮੈਂ ਸੀਗਾ ਫੈਕਟਰੀ ਤੇ ਫੈਕਟਰੀ ਦੇ ਵਿੱਚ ਨਾ ਇੱਕ ਆਂਟੀ ਮੇਰੇ ਕੋਲ ਕੰਮ ਕਰਦੇ ਨੇ। ਤੇ ਉਹ ਆਂਟੀ ਦੇ ਵਿਚਾਰੀ ਦੇ ਕੀ ਹੋਇਆ, ਕੰਮ ਕਰਦੇ ਕਰਦੇ ਉਹਨਾਂ ਦੇ ਨਾ ਚੱਪਲ ਟੁੱਟ ਗਈ। ਤੇ ਚੱਪਲ ਟੁੱਟ ਗਈ ਤੇ ਹੁਣ ਉਹ ਕਹਿੰਦੇ ਕਿ ਚੱਪਲ ਹੈ ਨਹੀਂ, ਵਿਚਾਰੇ ਰੱਸੀਆਂ ਬੰਨ੍ਹ ਕੇ ਕੰਮ ਕਰ ਰਹੀ ਸੀਗੀ ਤੇ ਕੰਮ ਉਹਨਾਂ ਦਾ ਹੋ ਨਹੀਂ ਰਿਹਾ ਸੀਗਾ। ਤੇ ਮੈਂ ਕਿਹਾ ਚਲੋ ਠੀਕ ਆ ਆਂਟੀ ਜੀ, ਕੋਈ ਗੱਲ ਨਹੀਂ, ਤੁਹਾਨੂੰ ਚੱਪਲ ਮੈਂ ਲਿਆ ਦਿੰਦਾ। ਤੇ ਉਹ ਕਹਿੰਦੀ ਕਿ ਮੈਨੂੰ ਬਹੁਤ ਔਖਾ ਹੋ ਰਿਹਾ। ਕਿਸੇ ਨੂੰ ਪੁਰਾਣੀ ਪੁਰਾਣੀ ਚੱਪਲ ਪੁੱਛੀ ਸੀਗੀ ਉਹਨਾਂ ਜਨਾਨੀਆਂ ਕੋਲ, ਪਰ ਕੰਮ ਦੇ ਉੱਪਰ ਕਿੱਥੇ ਹੁੰਦੀ ਹੈ ਫੈਕਟਰੀ ਵੀ, ਤੁਹਾਨੂੰ ਪਤਾ ਹੀ ਆ। ਤੇ ਮੈਂ ਕਿਹਾ ਆਂਟੀ ਤੁਸੀਂ ਵੇਟ ਕਰੋ, ਮੈਂ ਤੁਹਾਨੂੰ ਚੱਪਲ ਲਿਆ ਕੇ ਦਿੰਦਾ। ਤੇ ਹੁਣ ਮੈਂ ਚੱਲੇ ਚੱਪਲ ਦੁਕਾਨ ਦੇ ਉੱਪਰ, ਤੁਹਾਨੂੰ ਦੱਸਦਾ ਮੈਂ, ਦੇਖਿਓ ਦੇਖਿਓ ਚੱਪਲ ਕਿਹੋ ਜਿਹੀ ਹੋਊ, ਕਿਹੋ ਜਿਹੀ ਨਹੀਂ। ਠੀਕ ਹੈ ਜੀ, ਵੀਡੀਓ 'ਚ ਬਣੇ ਰਹੋ। ਗਾਇਜ਼, ਆਪਾਂ ਚੱਪਲ ਚੁੱਪਲ ਲੈ ਲਈ ਆ, ਆਂਟੀ ਵਾਸਤੇ ਚੱਪਲ ਲੈ ਲਈ ਆ, ਆਹ ਸ਼ਾਪ ਤੋਂ ਲਿੱਤੀ ਆ। ਤੁਹਾਨੂੰ ਦਿਖਾ ਦਾਂ? ਨਹੀਂ। ਤੇ ਇਹਨਾਂ ਕੋਲ ਵੈਰਾਈਟੀ, ਬਹੁਤ ਵੈਰਾਈਟੀ ਹੈ ਇਹਨਾਂ ਕੋਲ, ਕਾਫੀ ਵੈਰਾਈਟੀ ਹੈ। ਦੇਖ ਲੈਂਦੇ ਚੱਪਲ ਚੁੱਪਲ ਕੀ ਰੇਟ ਆ ਕੀ ਨਹੀਂ। ਤੇ ਹੁਣ ਪਹਿਲਾਂ ਆਪਾਂ ਦੇਖਦੇ ਰੇਟ ਕੀ ਫਿਕਸ ਹੁੰਦਾ। ਗਾਇਜ਼, ਆਹ ਦੇਖੋ, ਬਹੁਤ ਵੈਰਾਈਟੀ ਹੈ ਇਹਨਾਂ ਕੋਲ ਜੀ, ਕਾਫੀ ਹੈ ਜੀ। ਮੈਮ, ਜਿਹੜੀ ਪੰਜਾਬੀ ਜੁੱਤੀ ਹੈ ਵੈਸੇ ਸਟਾਰਟਿੰਗ ਕਿੰਨੇ ਤੋਂ ਹੋ ਜਾਂਦੀ ਹੈ ਜੀ?
ਸਟਾਰਟਿੰਗ 550।
ਸਟਾਰਟਿੰਗ ਕਾਫੀ।
ਪਿਓਰ ਚਮੜੇ ਦੀ ਹੁੰਦੀ ਹੈ।
ਗਾਇਜ਼, ਚੱਪਲ ਲੈ ਆਂਦੀ ਆ, ਦੇਖੋ ਚੱਪਲ ਆਪਣੇ ਕੋਲ ਹੈਗੀ ਆ। ਤੇ ਹੁਣ ਜਾ ਕੇ ਆਂਟੀ ਨੂੰ ਪਵਾ ਦਾਂਗੇ। ਤੇ ਆਂਟੀ ਵਿਚਾਰੀ ਕਾਫੀ ਔਖੀ ਹੋ ਰਹੀ ਸੀਗੀ ਪਹਿਲਾਂ। ਹੁਣ ਆਂਟੀ ਨੂੰ ਪਵਾ ਕੇ ਦੇਖਾਂਗੇ ਕਿ ਸਾਈਜ਼ ਸਹੀ ਹੈ ਕਿ ਨਹੀਂ। ਹੁਣ 5 ਨੰਬਰ ਦੇਖ ਕੇ ਤੇ ਲਿਆ ਸੀਗਾ, ਪਰ 5 ਨੰਬਰ ਮਿਲ ਹੀ ਨਹੀਂ ਰਿਹਾ ਸੀਗਾ, 6 ਨੰਬਰ ਹੀ ਕਹੀ ਜਾਂਦੇ ਸੀਗੇ, 6 ਨੰਬਰ ਲੈ ਲਓ, 7 ਨੰਬਰ ਲੈ ਲਓ। ਫਿਰ ਕਹਿੰਦੇ ਕਿ 6 ਨੰਬਰ ਲੈ ਜਾਓ। ਮੈਂ ਕਿਹਾ 6 ਨੰਬਰ ਨਹੀਂ ਚਾਹੀਦਾ, 5 ਹੀ ਚਾਹੀਦਾ। ਤੇ ਫਿਰ 5 ਹੁਣ ਲੱਭ ਕੇ ਲਿਆਏ ਆ। ਹੁਣ ਦੇਖੋ ਪਹਿਲਾਂ ਆਂਟੀ ਤੋਂ ਪਵਾ ਕੇ ਕਿਹੋ ਜਿਹੀ ਆਉਂਦੀ, ਹੁਣ ਪੈਰ 'ਚ ਆਉਂਦੀ ਹੈ ਕਿ ਨਹੀਂ ਆਉਂਦੀ।
ਸਰਫ ਲੈ ਲਿਆ ਵਾ, ਆਂਟੀ ਚੱਲ ਗਈ ਆ। ਆਂਟੀ ਕਹਿੰਦੀ ਵੀਡੀਓ ਬਣਾ ਰਹੀ ਆ, ਮੈਂ ਕਿਹਾ। ਤੇ ਹੁਣ ਦਿਖਾਵਾਂਗੇ ਆਪਣੇ ਹਸਬੈਂਡ ਨੂੰ, ਠੀਕ ਆ, ਸ਼ਾਮ ਨੂੰ।
ਗਾਇਜ਼, ਹੁਣੀ ਹੁਣੀ ਘਰੇ ਪਹੁੰਚੇ ਆ ਤੇ ਘਰੇ ਪਹੁੰਚ ਕੇ ਉਹ ਆਂਟੀ ਨੂੰ ਮੈਂ ਬਹੁਤ ਜ਼ੋਰ ਲਾਇਆ, ਬਟ ਇਹ ਕਿ ਉਹ ਆਂਟੀ ਕਹਿੰਦੀ ਕਿ ਮੈਂ ਵੀਡੀਓ ਨਹੀਂ ਬਣਵਾਉਣੀ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਵੀਡੀਓ ਨਾ ਬਣਵਾਓ, ਮੈਂ ਕਿਹਾ ਤੁਸੀਂ ਫੋਟੋ ਖਿਚਵਾ ਦਿਓ, ਇਕੱਲੀ ਪੈਰਾਂ ਦੀ ਫੋਟੋ ਖਿਚਵਾ ਦਿਓ ਕਿ ਚੱਲ ਇਹ ਕਿ ਲੋਕਾਂ ਨੂੰ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਹਾਂ ਵੀ ਜਿਹੜੀ ਦਿੱਤੀਆਂ ਸੀਗੀਆਂ ਉਹ ਪਾਈਆਂ ਹੋਈਆਂ ਨੇ। ਉਹ ਕਹਿੰਦੀ ਨਹੀਂ ਬੇਟਾ, ਕਿ ਉਹ ਇਸ ਚੀਜ਼ ਤੋਂ ਨਾ ਥੋੜ੍ਹੀ ਦੂਰ ਨੇ। ਹੁਣ ਮੈਂ ਕੀ ਕਹਾਂ, ਮਤਲਬ ਕਿ ਉਹ ਆਂਟੀ ਇੱਦਾਂ ਨੇ ਜਿਵੇਂ ਝੁੱਗੀਆਂ ਨਹੀਂ ਰਹਿੰਦੇ ਹੁੰਦੇ, ਉੱਥੇ ਰਹਿੰਦੀਆਂ ਨੇ ਵਿਚਾਰੀਆਂ, ਮਤਲਬ ਕਿ ਉੱਦਾਂ ਹੀ ਸੀਗੇ। ਤੇ ਹੁਣ ਮੈਂ ਉਹਨਾਂ ਨੂੰ ਕਿਹਾ ਕਿ ਫੋਟੋ ਖਿਚਾ ਲਓ ਜਾਂ ਕੁਛ ਵੀ, ਉਹ कहती नहीं, कहती अगर ऐसा कुछ करोगे तो मैं फिर नहीं लूँगी। तो कहती अगर प्यार से हो, कह रही मैं फिर ही लूँगी। मैं कहा चलो ठीक है आंटी, आप मत करवाओ, ना फ़ोटो खिंचवाओ ना वीडियो बनवाओ। तो मैं कहा आंटी कोई बात नहीं, आप रख लो। तो इसलिए गाइज़ उनकी मैं वीडियो नहीं बना पाया, ना फ़ोटो खींच पाया, क्योंकि फिर वो कहते कि मैं वीडियो नहीं बनवाऊँगी। तो मैं कहा अगर वीडियो बनवाऊँगा तो मैं कहा उनको ऐसा लगेगा कि कहीं वीडियो बना के, उनको ये चीज़ फील हो रही थी कि कहीं वीडियो बना के कहीं मेरी इंसल्ट या कुछ बेइज्जती वाला काम ना कुछ ऐसा हो, या वीडियो बना के, क्योंकि उनका माइंडसेट कुछ और है। तो इसलिए मैंने भी ज़्यादा जोर नहीं दिया। मैं कहा चलो आंटी कोई बात नहीं, आप पहन लो। तो ये गाइस थी बात। अब देखते हैं गाइस ਜੋਤੀ ਨੂੰ। ਜਦੋਂ ਗਾਇਜ਼ ਉਹਨਾਂ ਨੂੰ ਮੈਂ ਚੱਪਲਾਂ ਦੇਤੀਆਂ ਸੀ ਨਾ, ਆਂਟੀ ਨੇ ਪਾ ਲਈਆਂ ਸੀਗੀਆਂ, ਸਭ ਕੁਝ ਹੋ ਗਿਆ ਸੀਗਾ। ਤੇ ਗਾਇਜ਼ ਉੱਥੇ ਨਾ ਕੁਝ ਇਹੋ ਜਿਹੇ ਸੀਗੇ, ਮਤਲਬ ਕਿ ਸੀਗੀਆਂ। ਹੁਣ ਮਤਲਬ ਕਿ ਦੇਖੋ ਕਿਸੇ ਨੂੰ ਕਹਿੰਦੇ ਕਿ ਕੀ ਪਤਾ ਕਿਹੋ ਜਿਹਾ ਫੀਲ ਹੋ ਜੇ, ਕਿਹੋ ਜਿਹਾ ਨਹੀਂ ਹੋ ਜੇ। ਉਹ ਕੋਈ ਕਹਿੰਦਾ ਕਿ ਤੂੰ ਵਧੀਆ ਵਧੀਆ ਕੀਤਾ, ਇੱਦਾਂ ਹੋ ਗਿਆ, ਉਹ ਹੋ ਗਿਆ। ਫਿਰ ਉਸ ਤੋਂ ਬਾਅਦ ਉਹ ਆਂਟੀ ਪਤਾ ਨੇ ਕੀ ਕਿਹਾ ਸੀਗਾ, ਆਂਟੀ ਨੇ ਨਾ ਮੇਰੇ ਕੋਲ ਆਈ, ਪੈਸੇ ਦੇਣ ਆਈ ਉਹ, ਤੇ ਕਹਿੰਦੇ ਮਤਲਬ ਕਿ ਜਿਹੜੀ ਤੂੰ ਬੇਟਾ ਚੱਪਲ ਲਿਆਇਆ तो उसके तू पैसे ले ले। तो मैं कहा नहीं आंटी जी, मुझे पैसे नहीं चाहिए, मैं सिर्फ चप्पल ही आपके लिए अपने मन से लेके आया हूँ। तो अब बात यह है कि मैंने फिर मैं आंटी ਨੂੰ ये चीज़ कही, मैं कहा आंटी जी बात ऐसी है कि देखो अगर मेरी मम्मी भी होती, अगर उनकी चप्पल भी टूट जाती तो मैं चप्पल लेके आता ही है। तो मैं कहा अब देखो मेरी मम्मी नहीं है, चलो कोई बात नहीं, मेरा मन किया मैं आपको ला के दे दिया। तो आंटी कहती नहीं नहीं बेटा तू पैसे ले, पैसे ले, पैसे ले। मैं कहा आंटी जी मुझे पैसे नहीं चाहिए, मैं क्यों लूँ पैसे? मैं कहा अगर लेने होते तो मैं आपको लेके आता, तो मैं तभी बोलता कि आंटी जी मैं इतने के लेके आया हूँ, मुझे इतने पैसे दो। मैं कहा मेरा मन ही नहीं था, तो इस वजह से मैंने आंटी ये बहुत जोर लगाया उन्होंने कि पैसे ले ले, पर मैं कहा आंटी मुझे पैसे नहीं चाहिए। ਤੇ ਗਾਇਜ਼ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ like, comment, share, channel subscribe ਕਰ ਦਿਓ ਤੇ ਦੱਸਿਓ ਗਾਇਜ਼ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਦੱਸਿਓ ਜ਼ਰੂਰ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ।